ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਇੱਕਦਮ ਨਵੇਂ ਤਰੀਕੇ ਦੇ ਜਿਹੜਾ ਸਨੈਕਸ, ਜੋ ਕਿ ਇੱਕਦਮ ਚੀਜ਼ੀ ਬਣੂਗਾ, ਬਹੁਤ ਹੀ ਘੱਟ ਸਮਾਨ ਦੇ ਨਾਲ ਬਣੂਗਾ ਤੇ ਬਿਲਕੁਲ ਵੀ ਆਪਾਂ ਜ਼ਿਆਦਾ ਤੇਲ ਨਹੀਂ ਵਰਤਾਂਗੇ, ਬਹੁਤ ਹੀ ਆਸਾਨ ਤਰੀਕੇ ਨਾਲ ਤੇ ਬਹੁਤ ਹੀ ਵਧੀਆ ਬਣੂਗਾ। ਉਹਦੇ ਲਈ ਇੱਥੇ ਮੈਂ 2 ਚਮਚ ਸਵੀਟ ਕੋਰਨ ਯਾਨੀ ਕਿ ਆਪਣਾ ਉਬਲੇ ਹੋਏ ਮੱਕੀ ਦੇ ਦਾਣੇ ਲਏ ਆ। ਤੁਸੀਂ ਆਪਦੇ ਅਕੋਰਡਿੰਗ ਕੋਈ ਵੀ ਸਬਜ਼ੀਆਂ ਵਰਤ ਸਕਦੇ ਆ। ਤੇ ਇਹਦੇ ਵਿੱਚ 2 ਉਬਲੇ ਹੋਏ ਆਲੂਆਂ ਨੂੰ ਮੈਂ ਕੱਦੂਕਸ ਕਰ ਲਿਆ ਆ। ਨਾਲ ਹੀ ਮੈਂ ਇਹਦੇ ਵਿੱਚ ਇੱਕ ਬਰੀਕ ਕੱਟੇ ਹੋਏ ਪਿਆਜ਼, ਇੱਕ ਬਰੀਕ ਕੱਟੀ ਹੋਈ ਮਿਰਚ ਤੇ ਅੱਧੀ ਤੋਂ ਵੀ ਘੱਟ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਪਾਈ ਆ। ਮਿਰਚ ਤੁਸੀਂ ਜੇ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਫਿਰ ਇਹਦੇ ਵਿੱਚ ਅੱਧੀ ਕੌਲੀ ਸੂਜੀ ਤੇ 2 ਕੌਲੀਆਂ ਆਟੇ ਦੀਆਂ ਪਾਈਆਂ ਆ। ਬਿਲਕੁਲ ਹੈਲਦੀ ਆ ਤੇ ਬਹੁਤ ਹੀ ਟੇਸਟੀ ਬਣਦੀ ਹੈ। ਇੱਕ ਵਾਰੀ ਤੁਸੀਂ ਬਣਾ ਲਈ ਤਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਫਿਰ ਇਹਦੇ ਵਿੱਚ ਸਵਾਦ ਅਨੁਸਾਰ ਲੂਣ, ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਤੇ Aamchur powder, ਔਰਗੈਨੋ ਤੇ ਚਿੱਲੀ ਫਲੇਕਸ ਪਾਵਾਂਗੇ ਜੋ ਕਿ ਆਪਸ਼ਨਲ ਆ, ਤੇ ਨਾਲ ਹੀ ਕਾਲੀ ਮਿਰਚ ਦਾ ਪਾਊਡਰ ਪਾਵਾਂਗੇ। ਚੰਗੀ ਤਰੀਕੇ ਨਾਲ ਸਾਰੀ ਚੀਜ਼ਾਂ ਨੂੰ ਮਿਲਾ ਕੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਗੁੰਨ ਲੈਣਾ ਆ। ਤਕਰੀਬਨ 2 ਤੋਂ 3 ਚਮਚ ਪਾਣੀ ਲੱਗਦਾ ਹੈ ਤੇ ਬਸ ਇਸ ਤਰੀਕੇ ਦਾ ਕਰ ਲੈਣਾ ਹੈ। ਧਿਆਨ ਰੱਖਣਾ ਇਹਨੂੰ ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ, ਨਾ ਹੀ ਆਪਾਂ ਨੂੰ ਕੋਈ ਕੋਰਨਫਲਾਵਰ, ਕੋਈ ਮੈਦਾ, ਅਰਾਰੋਟ, ਚੌਲਾਂ ਦਾ ਆਟਾ ਕੁਛ ਵੀ ਨਹੀਂ ਲੋੜ ਪੈਂਦੀ। ਕਿੰਨਾ ਆਸਾਨ ਸਨੈਕ ਆ ਇਹ, ਬਹੁਤ ਹੀ ਵਧੀਆ ਬਣਦਾ ਆ। ਹੁਣ ਤੁਸੀਂ ਚਾਹੋ ਤਾਂ ਇਹਨੂੰ ਪਲੇਨ ਵੀ ਬਣਾ ਸਕਦੇ ਆ, ਪਰ ਜ਼ਿਆਦਾ ਵਧੀਆ ਬਣਾਉਣ ਦੇ ਲਈ ਮੈਂ ਇਹਦੇ ਵਿੱਚ ਜਿਹੜੇ ਚੀਜ਼ ਭਰ ਰਹੀ ਹਾਂ ਤੇ ਇਹਨੂੰ ਚੰਗੀ ਤਰੀਕੇ ਨਾਲ ਆਪਣਾ ਗੋਲ ਬਣਾ ਕੇ ਤੇ ਇਹਨੂੰ ਫਲੈਟ ਕਰ ਲਿਆ, ਯਾਨੀ ਕਿ ਟਿੱਕੀ ਦੀ ਸ਼ੇਪ ਦੇ ਦਿੱਤੀ ਆ। ਚੀਜ਼ ਨੂੰ ਆਪਾਂ ਚੰਗੀ ਤਰੀਕੇ ਨਾਲ ਫਿਲ ਕਰਨਾ ਆ ਤਾਂ ਜੋ ਜਿਹੜਾ ਇਹ ਚੀਜ਼ ਬਾਹਰ ਨਾ ਨਿਕਲੇ। ਤੇ ਚੰਗੀ ਤਰੀਕੇ ਨਾਲ ਇਹਨੂੰ ਕਰਨ ਤੋਂ ਬਾਅਦ 'ਚ ਬਹੁਤ ਹੀ ਥੋੜ੍ਹੇ ਜਿਹੇ ਤੇਲ ਦੇ ਵਿੱਚ ਆਪਾਂ ਜਿਹੜਾ ਇਹਨੂੰ ਫਰਾਈ ਕਰਨਾ ਆ ਤੇਜ਼ ਗੈਸ 'ਤੇ, ਤੇਜ਼ ਤੇ ਮੀਡੀਅਮ ਮਤਲਬ ਕਿ ਵਿੱਚ ਜਿਹਾ ਰੱਖਣਾ ਆਪਾਂ। ਤੇ ਜੇ ਤੁਹਾਨੂੰ ਇਹ ਰੈਸਪੀ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹ ਦੇਖੋ, ਦੋਨਾਂ ਸਾਈਡਾਂ ਤੋਂ ਇੱਕਦਮ ਕ੍ਰਿਸਪੀ ਕਰ ਲੈਣਾ ਆਪਾਂ। ਕਿੰਨਾ ਸੋਹਣਾ ਇਹਦਾ ਕਲਰ ਆ ਗਿਆ, ਬਹੁਤ ਹੀ ਵਧੀਆ ਬਣਿਆ ਇਹ। ਤੇ ਹੁਣ ਆਪਾਂ ਇਹਨੂੰ ਕੱਢ ਲੈਣਾ ਹੈ ਤੇ ਇਹਨੂੰ ਸੌਸ ਦੇ ਨਾਲ ਕਰਨਾ ਹੈ ਸਰਵ। ਤੇ ਆਪਣਾ ਇੱਕਦਮ ਕ੍ਰਿਸਪੀ ਟੇਸਟੀ ਚਟਪਟਾ ਜਿਹਾ ਬਹੁਤ ਹੀ ਵਧੀਆ ਸਨੈਕਸ ਬਣ ਕੇ ਤਿਆਰ ਆ। ਬਹੁਤ ਹੀ ਘੱਟ ਸਮਾਨ ਨਾਲ ਬਣਿਆ ਤੇ ਬਹੁਤ ਹੀ ਵਧੀਆ ਬਣਿਆ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਤੇ ਨਵੇਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਵਧੀਆ ਵਧੀਆ ਰੈਸਪੀਜ਼ ਦੇ ਲਈ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।